ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਗੋਲ ਦਸਤਾਰ ਦੀ। ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰ ਲੈਣ ਤੇ ਜਿਹੜੇ ਵੀ ਸਾਡੇ ਇਹ ਵੀਡੀਓ Facebook page ਤੇ ਦੇਖ ਰਹੇ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅਸੀਂ ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਗੋਲ ਦਸਤਾਰ ਦੀ। ਜਿਵੇਂ ਕਿ ਪਹਿਲਾਂ ਆਪਾਂ ਕੇਸਾਂ ਦੇ ਵਿੱਚ ਕੰਘਾ ਕਰਕੇ, ਕੇਸਾਂ ਵਿੱਚ ਕੰਘਾ ਕਰਨ ਤੋਂ ਬਾਅਦ ਜੂੜਾ ਕਰਕੇ, ਜੂੜਾ ਸੈਂਟਰ ਦੇ ਵਿੱਚ ਕਰਕੇ ਆਪਾਂ ਜਿਹੜਾ ਕਿ ਆ ਜਦੋਂ ਪਰਨੇ ਜਿਹੜੀ ਕਿ ਆਪਣੀ ਦੋ ਕਿਨਾਰੇ ਹੁੰਦੇ ਆ, ਦੋ ਕਿਨਾਰਿਆਂ ਨੂੰ ਇਕੱਠਾ ਕਰਕੇ ਸਿਰ ਦੇ ਉੱਪਰ ਉਹ ਆਪਾਂ ਦੋਨੇ ਕਿਨਾਰਿਆਂ ਨੂੰ ਇਕੱਠਾ ਕਰਕੇ ਲੜ ਨੂੰ ਲਗਾਉਣਾ ਹੈ। ਆਪਾਂ ਜਿਹੜਾ ਕਿ ਲੜ ਲਗਾਉਣਾ ਹੈ ਮੱਥੇ ਦੇ ਉੱਪਰ, ਮੱਥੇ ਦੇ ਉੱਪਰੋਂ ਲੜ ਆਪਾਂ ਲੈ ਕੇ ਆਉਣਾ, ਮੱਥੇ ਦੇ ਉੱਪਰ ਦੀ ਘੁਮਾਉਣਾ, ਕਿਉਂਕਿ ਮੱਥੇ ਦੇ ਉੱਪਰ ਦੀ ਲੜ ਘੁਮਾਉਣ ਦਾ ਇਹ ਫਾਇਦਾ ਹੁੰਦਾ ਕਿ ਆਪਣੀ ਜਿਹੜੀ ਕਿ ਅੱਗਿਓਂ ਪਰਨੇ ਦੀ ਗੋਲ ਸ਼ੇਪ ਬਣ ਜਾਂਦੀ ਹੈ, ਗੋਲ ਦਸਤਾਰ ਦੀ ਅੱਗਿਓਂ ਗੋਲ ਗੋਲ ਸ਼ੇਪ ਬਣ ਜਾਂਦੀ ਹੈ। ਚੰਗੀ ਤਰ੍ਹਾਂ ਵਲ ਪਾ ਕੇ ਵਲਾਂ ਨੂੰ ਖਿਲਾਰਦੇ ਹੋਏ ਆਪਾਂ ਲੜ ਨੂੰ ਲਗਾ ਦੇਣਾ ਹੈ। ਅਤੇ ਦੂਸਰਾ ਲੜ ਆਪਾਂ ਜਿਵੇਂ ਤੁਸੀਂ ਦੇਖਿਆ ਸੀ, ਹੁਣ ਤੁਸੀਂ ਦੂਸਰਾ ਲੜ ਆਪਾਂ ਪਿੱਛੇ ਦੱਬ ਕੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਕੱਠਾ ਕਰਕੇ ਉਸਨੂੰ ਲਗਾ ਦੇਣਾ ਹੈ। ਉਂਗਲੀਆਂ ਨਾਲ ਵਲਾਂ ਨੂੰ ਖਿਲਾਰਦੇ ਹੋਏ ਆਪਾਂ ਲੜ ਨੂੰ ਲਗਾ ਦੇਣਾ ਹੈ। ਅਤੇ ਤੀਸਰਾ ਲੜ ਵੀ ਉਸੇ ਤਰ੍ਹਾਂ ਖੋਲ੍ਹ ਕੇ ਲੜ ਨੂੰ ਇਕੱਠਾ ਕਰਕੇ ਉਂਗਲੀਆਂ ਨਾਲ ਵਲਾਂ ਨੂੰ ਖਿਲਾਰ ਕੇ ਆਪਾਂ ਚੰਗੀ ਤਰ੍ਹਾਂ ਜਿਹੜਾ ਕਿ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੇ YouTube channel subscribe ਜ਼ਰੂਰ ਕਰ ਦਿਓ ਅਤੇ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਹੋਰ ਵੀਰ ਵੀ ਜਿਹੜੇ ਕਿ ਹੈ ਗੋਲ ਦਸਤਾਰ ਬੰਨ੍ਹਣੀ ਸਿੱਖ ਸਕਣ, ਗੋਲ ਦਸਤਾਰ ਸਿਉਣਾ ਸਿੱਖ ਸਕਣ। ਅਤੇ ਜੇਕਰ ਉਹਨਾਂ ਨੂੰ ਆਪਣੀ ਗੋਲ ਦਸਤਾਰ ਸਿਉਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਤਾਂ ਇਸ ਵੀਡੀਓ ਨੂੰ ਦੇਖ ਕੇ ਉਹ ਆਪਣਾ ਸੋਲਿਊਸ਼ਨ ਕਰ ਸਕਣ। ਅਤੇ ਤੁਹਾਡੇ ਇੱਕ ਸ਼ੇਅਰ ਨਾਲ ਜਿਹੜਾ ਕਿ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ, ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕੋਈ ਵੀ ਪ੍ਰੋਬਲਮ ਦਸਤਾਰ ਦੀ ਆਉਂਦੀ ਹੈ ਜਾਂ ਕੋਈ ਵੀ ਪਰਨੇ ਦੇ ਵਿੱਚ, ਗੋਲ ਦਸਤਾਰ ਦੇ ਵਿੱਚ ਕੋਈ ਵੀ ਤੁਹਾਨੂੰ ਸਜਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਉਸ ਵੀਡੀਓ ਦੀ ਪ੍ਰੋਬਲਮ, ਜਿਹੜੀ ਤੁਸੀਂ ਸਾਨੂੰ ਪ੍ਰੋਬਲਮ ਦੱਸੀ, ਉਸ ਦਾ ਸੋਲਿਊਸ਼ਨ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ, ਜੇ ਤੁਸੀਂ ਸਾਨੂੰ ਆਪਣੀ ਸੋਲਿਊਸ਼ਨ ਪ੍ਰੋਬਲਮ ਦੱਸੋਗੇ। ਅਤੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਸੇ ਤਰ੍ਹਾਂ ਉਂਗਲੀ ਨਾਲ ਲੜ ਨੂੰ ਇਕੱਠਾ ਕਰਕੇ ਪਿੱਛੋਂ ਦੱਬ ਕੇ ਲੜ ਨੂੰ ਜਿਹੜਾ ਕਿ ਆਪਾਂ ਪਿੱਛੋਂ ਦੱਬ ਲੈਣਾ ਹੈ ਅਤੇ ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਲੜ ਨੂੰ ਥੱਲਿਓਂ ਇਕੱਠਾ ਕਰਨਾ ਹੈ। ਆਪਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਥੱਲਿਓਂ ਇਕੱਠਾ ਕਰਕੇ ਉਸੇ ਤਰ੍ਹਾਂ ਉੱਪਰੋਂ ਲਿਆ ਕੇ ਗੋਲਾਈ ਦੇ ਵਿੱਚ ਲੜ ਨੂੰ ਲਗਾ ਦੇਣਾ ਹੈ।
ਉਸੇ ਤਰ੍ਹਾਂ ਲੜ ਨੂੰ ਖੋਲ੍ਹਦੇ ਹੋਏ ਗੋਲਾਈ ਦੇ ਵਿੱਚ ਆਪਾਂ ਲੜ ਲਗਾ ਦੇਣਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਸਾਨੂੰ ਲਾਈਕ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਦਸਤਾਰ ਕਿਵੇਂ ਦੀ ਲੱਗੀ, ਗੋਲ ਦਸਤਾਰ। ਤਾਂ ਸਾਡੇ ਫੇਸਬੁੱਕ ਪੇਜ ਨੂੰ ਵੀ ਵੱਧ ਤੋਂ ਵੱਧ ਫੋਲੋ ਜ਼ਰੂਰ ਕਰਿਓ, ਸਾਡੇ ਪੇਜ ਨੂੰ ਲਾਈਕ ਵੀ ਜ਼ਰੂਰ ਕਰਿਓ। ਚੰਗੀ ਤਰ੍ਹਾਂ ਆਪਾਂ ਵਾਲਾਂ ਨੂੰ ਸੰਘਣੇ ਕਰਨ ਲਈ ਬਾਜ ਜਾਂ ਪੱਗ ਪਿੰਨ ਦੀ ਵਰਤੋਂ ਵੀ ਕਰ ਸਕਦੇ ਹਾਂ। ਜੇਕਰ ਤੁਹਾਨੂੰ ਲੱਗਦਾ ਹੈ ਕਿ ਵੀ ਸਾਡੀ ਦਸਤਾਰ ਦਾ ਕੱਪੜਾ ਜਿਹੜਾ ਕੀ ਹੈ ਪੱਗ ਪਿੰਨ ਜਾਂ ਸੂਈ ਝੱਲ ਸਕਦਾ, ਤੁਸੀਂ ਤਾਂ ਪੱਗ ਪਿੰਨ ਜਾਂ ਸੂਈ ਦੀ ਵਰਤੋਂ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਕਿ ਸਾਡਾ ਦਸਤਾਰ ਦਾ ਕੱਪੜਾ ਜਿਹੜਾ ਕੀ ਹੈ ਪੱਗ ਪਿੰਨ ਨਹੀਂ ਝੱਲ ਸਕਦਾ, ਫੜ ਸਕਦਾ, ਤੁਸੀਂ ਵੱਧ ਤੋਂ ਵੈਸੇ ਵੱਧ ਲੋੜ ਤੁਹਾਨੂੰ ਬਾਜ ਕਰਨੀ ਚਾਹੀਦੀ ਹੈ ਵੱਧ ਵਰਤੋਂ ਤਾਂ, ਕਿਉਂਕਿ ਬਾਜ ਨਾਲ ਦਸਤਾਰ ਦਾ ਕੱਪੜਾ ਫਟਣ ਦਾ ਡਰ ਨਹੀਂ ਰਹਿੰਦਾ। ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਸਾਫ਼ ਕਰਕੇ ਲਗਾ ਦੇਣਾ। ਜਿਹੜਾ ਆਪਣਾ ਬਚਿਆ ਹੋਇਆ ਕੱਪੜਾ ਹੋਊਗਾ, ਉਹ ਜਿਹੜਾ ਆਪਣਾ ਲੜ ਆਪਣਾ ਰਹਿ ਗਿਆ ਆਖਰੀ ਬਚਿਆ ਹੋਇਆ, ਉਹਨੂੰ ਆਪਾਂ ਸਾਈਡ 'ਤੇ ਦੱਬ ਦੇਣਾ ਹੈ। ਲੜ ਲਗਾਉਣ ਤੋਂ ਬਾਅਦ ਜਿਹੜਾ ਆਪਣਾ ਬਚਿਆ ਹੋਇਆ ਕੱਪੜਾ ਹੋਊ, ਉਹ ਆਪਾਂ ਸਾਈਡ 'ਤੇ ਦੱਬ ਦੇਣਾ ਹੈ। ਅਤੇ ਮੱਥੇ ਤੋਂ ਆਪਾਂ ਆਪਣੀ ਗੋਲ ਸ਼ੇਪ ਜਿਵੇਂ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣੀ ਹੈ। ਉਸ ਤਰ੍ਹਾਂ ਤੁਸੀਂ ਮੱਥੇ ਦੇ ਉੱਪਰ ਨੂੰ ਲੜ ਲੈ ਕੇ ਆਉਣਾ, ਜਿਸ ਨਾਲ ਆਪਣੇ ਅੱਗਿਓਂ ਫਰੰਟ ਤੋਂ ਮੱਥੇ ਤੋਂ ਗੋਲ ਸ਼ੇਪ ਵਧੀਆ ਬਣ ਜਾਂਦੀ ਹੈ ਅਤੇ ਦੇਖਣ ਨੂੰ ਵੀ ਆਪਣੀ ਗੋਲ ਦਸਤਾਰ ਸੋਹਣੀ ਲੱਗਦੀ ਹੈ। ਚੰਗੀ ਤਰ੍ਹਾਂ ਜਿਹੜਾ ਆਪਾਂ ਆਪਣਾ ਗੋਲ ਦਸਤਾਰ ਦੇ ਵਿੱਚ ਲੜ ਲਗਾਇਆ ਸੀ, ਉਹਦਾ ਇਹ ਫਾਇਦਾ ਹੁੰਦਾ ਕਿ ਆਪਣਾ ਪਹਿਲਾਂ ਹੀ ਸਿਰ ਢਕਿਆ ਜਾਂਦਾ, ਬਸ ਆਪਾਂ ਨੂੰ ਆਪਣਾ ਕਿਨਾਰੇ ਤੋਂ ਸਿਰ ਥੋੜ੍ਹਾ ਜਿਹਾ ਆਪਣਾ ਰਹਿ ਜਾਂਦਾ, ਬਸ ਉੱਥੋਂ ਖਿੱਚ ਕੇ ਢਕਣਾ ਹੁੰਦਾ, ਬਾਕੀ ਆਪਣਾ ਸਿਰ ਢਕ।